ਹਾਂਜੀ, ਸਤਿ ਸ਼੍ਰੀ ਅਕਾਲ ਜੀ, good morning, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel Mr and Mrs Sibia Couple. ਤੇ ਆਪਾਂ ਉੱਠ ਖੜੇ ਹਾਂ, ਜੁਝਾਰ ਵੀ ਉੱਠ ਖੜੇ ਤੇ ਇਹਦੀ ਨਾ ਅੱਜ ਲੱਤ ਇਹ ਲੰਗ ਮਾਰੀ ਜਾਂਦਾ ਗਾ, ਕਿਉਂਕਿ ਇਹਦੇ ਇੰਜੈਕਸ਼ਨ ਲੱਗਿਆ ਸੀ ਨਾ ਤੇ ਇਹਦਾ ਪੱਟ ਆ ਜਿਹੜਾ ਉਹ ਸੁੱਜਿਆ ਪਿਆ। 2 ਦਿਨ ਹੋ ਗਏ। ਫਿਰ ਟਿਊਬ ਜਿਹੀ ਲਿਆਂਦੀ ਸੀਗੀ, ਰਾਤ ਟਿਊਬ ਲਾਈ ਤਾਂ ਹੁਣ ਖੇਡੀ ਜਾਂਦਾ। ਕੱਲ੍ਹ ਤਾਂ ਇਹ ਜਮੀ ਨਹੀਂ ਖੇਡਿਆ। ਤੇ ਆਪਾਂ ਬਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਘਰ ਤੋਂ। ਸਾਰਿਆਂ ਦੀ ਡਿਮਾਂਡ ਸੀ ਵੀ ਦੀਦੀ ਘਰ ਤੋਂ ਸ਼ੁਰੂਆਤ ਕਰਿਓ ਇੱਕ ਦਿਨ ਸਵੇਰੇ ਸਵੇਰੇ। ਹੁਣ ਅੱਜ ਅਸੀਂ ਲੇਟ ਹੋ ਗਏ, 9 ਵੱਜ ਚੁੱਕੇ ਨੇ, ਉੱਠਣ 'ਚ ਲੇਟ ਹੋ ਗਏ, ਕਿਉਂਕਿ ਇਹ ਜੁਝਾਰ ਆ ਜਿਹੜਾ ਇਹ ਸੁੱਤਾ ਨਹੀਂ ਸੀਗਾ ਰਾਤ, ਬਹੁਤ ਲੇਟ ਨਾਈਟ ਤੱਕ ਇਹ ਜਾਗਦਾ ਰਿਹਾ। ਫਿਰ ਇਹਨੂੰ ਮਸਾਂ ਸਮਾਇਆ ਤੇ ਹੁਣ ਫਿਰ ਇਹ ਲੇਟ ਹੀ ਉੱਠਿਆ ਤਾਂ ਕਰਕੇ। ਜੁਝਾਰ, ਓ ਜੁਝਾਰ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਪਾਣੀ ਦਾ ਗਲਾਸ ਪੀਵਾਂਗੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਆਪਦੀ ਮਾਰਨਿੰਗ ਡਰਿੰਕ ਤੋਂ ਕਰਾਂਗੇ ਆਪਣਾ ਰੂਟੀਨ ਸਟਾਰਟ। ਤੇ ਇਸ ਤੋਂ ਬਾਅਦ ਮੈਂ ਆਪਦੀ ਸਕਿਨ ਕੇਅਰ ਵੀ ਸਟਾਰਟ ਕਰ ਦਿੰਦੀ ਹੁੰਦੀ ਹਾਂ ਮਾਰਨਿੰਗ ਟਾਈਮ ਹੀ। ਤਾਂ ਉਹਦੇ ਲਈ ਮੈਂ ਕੀ ਕੀ ਕਰਦੀ ਹਾਂ, ਜੁੜੇ ਰਹੋ ਬਲੌਗ ਦੇ ਨਾਲ, ਮੈਂ ਤੁਹਾਨੂੰ ਦੱਸ ਦੂੰਗੀ, ਠੀਕ ਹੈ। ਤੇ ਕੱਲ੍ਹ ਮੈਂ ਕਰਵਾਏ ਸੀ ਨੇਲਸ ਗਾਈਜ਼, ਬਹੁਤ ਟਾਈਮ ਬਾਅਦ ਮੈਂ ਨੇਲਸ ਕਰਵਾਏ ਨੇ, ਘੱਟੋ ਘੱਟ 2 ਸਾਲ ਬਾਅਦ ਨੇਲਸ ਕਰਵਾਏ ਆ ਮੈਂ। ਬਹੁਤ ਸੋਹਣੇ ਲੱਗੇ ਸੀ ਮੈਨੂੰ, ਬਹੁਤ ਸੋਹਣਾ ਕੰਮ ਆ ਕੁੜੀ ਦਾ। ਜੇ ਤੁਸੀਂ ਵੀ ਮੰਗਵਾਉਣੇ ਹੋਣ ਮੰਗਵਾ ਸਕਦੇ ਹੋ। ਤੁਸੀਂ ਐਂ ਦੇਖ ਲਓ ਵੀ ਇਹ ਮੈਂ ਐਕਸਟੈਂਸ਼ਨ ਨਹੀਂ ਕਰਵਾਈ, ਵੈਸੇ ਲਗਵਾਈ ਸੀਗੀ ਉਹ ਤੋਂ। ਪ੍ਰੈਸ ਔਨ ਹੁੰਦੇ ਆ ਨਾ ਜਿਹੜੇ ਵੀ ਬਣਾ ਕੇ ਲਾ ਕੇ ਜਾਂਦੇ ਹੁੰਦੇ ਆ। ਤੇ ਤੁਸੀਂ ਯਕੀਨ ਮੰਨੋਗੇ, ਮੈਂ ਘਰੇ ਆ ਕੇ ਸਬਜ਼ੀ ਕੱਟੀ, ਸਬਜ਼ੀ ਬਣਾਈ, ਠੀਕ ਆ, ਆਟਾ ਵੀ ਗੁੰਨਿਆ, ਕੱਪੜੇ ਵੀ ਧੋਤੇ, ਸਾਰਾ ਕੰਮ ਕੀਤਾ, ਰੋਟੀਆਂ ਵੀ ਲਾਈਆਂ, ਪਰ ਫਿਰ ਵੀ ਜਮਾਂ ਵੀ ਖਰਾਬ ਨਹੀਂ ਹੋਈ। ਇੰਨੀ ਇਹ ਕੁਆਲਿਟੀ ਹੋਣੀ ਚਾਹੀਦੀ, ਜਮਾਂ ਖਰਾਬ ਨਹੀਂ ਹੋਈ। ਅਤੇ ਜਮਾਂ ਛੋਟੇ ਛੋਟੇ ਲਗਵਾਏ ਸੀ ਮੈਂ ਅਤੇ ਮੈਨੂੰ ਕੋਈ ਤਕਲੀਫ ਵੀ ਨਹੀਂ ਹੋਈ ਇਹਨਾਂ ਦੀ ਅਤੇ ਖਰਾਬ ਵੀ ਜਮਾਂ ਨਹੀਂ ਹੋਈ, ਇੰਨਾ ਕੰਮ ਕੀਤਾ ਮੈਂ। ਚਲੋ ਹੁਣ ਆਪਾਂ ਆਪਦੀ ਸ਼ੁਰੂਆਤ ਕਰ ਲਈਏ ਸਕਿਨ ਕੇਅਰ ਦੀ ਮਾਰਨਿੰਗ ਟਾਈਮ ਵੀ ਮੈਂ ਉੱਠਣ ਸਾਰ ਆਪਦੀ ਸਕਿਨ ਲਈ ਕੀ ਕਰਦੀ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਫੇਸ ਵਾਸ਼ ਕਰਦੇ ਹੁੰਦੇ ਹਾਂ, ਉਹ ਮੈਂ ਕਰਿਆ ਹੀ। ਸੈਕਿੰਡ ਜਿਹੜੀ ਚੀਜ਼ ਆ ਉਹ ਮੈਂ ਤੁਹਾਨੂੰ ਦਿਖਾਉਣੀ। ਲਓ ਬਈ, ਹੁਣ ਆਪਾਂ ਕਰਨੀ ਆ ਅੱਜ ਫੇਸ ਜਿਹੜੀ ਹੈਗੀ ਆ ਥੈਰੇਪੀ ਸਟਾਰਟ, ਠੀਕ ਹੈ। ਤੇ ਇਦਾਂ ਆਪਾਂ ਪਾਣੀ ਦੇ ਵਿੱਚ, ਠੰਡੇ ਪਾਣੀ 'ਚ, ਠੀਕ ਆ, ਆਪਣਾ ਫੇਸ ਡੁਬਾਉਣਾ ਗਾ, ਠੀਕ ਹੈ, ਜਿੰਨਾ ਟਾਈਮ ਆਪਾਂ ਝੱਲ ਸਕਦੇ ਹਾਂ। ਇਸ ਤੋਂ ਬਾਅਦ ਫਿਰ ਆਪਾਂ ਆਪਦੇ ਮੂੰਹ ਨੂੰ ਬਾਹਰ ਕੱਢ ਲਾਂਗੇ। ਇਹਦੇ ਨਾਲ ਇੰਨਾ ਬੰਦੇ ਨੂੰ ਰਿਲੈਕਸ ਫੀਲ ਹੁੰਦਾ ਗਾ ਨਾ, ਤੁਸੀਂ ਵੀ ਟਰਾਈ ਕਰ ਸਕਦੇ ਹੋ। ਤੇ ਬਾਕੀ ਫੇਸ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਹੁੰਦੀਆਂ ਨੇ ਉਹ ਵੀ ਕਲੀਅਰ ਹੋ ਜਾਂਦੀਆਂ ਨੇ। ਇਹ ਥੈਰੇਪੀ ਬਹੁਤ ਹੀ ਵਧੀਆ ਹੈਗੀ। ਮੈਂ ਪਹਿਲਾਂ ਵੀ ਕਰਦੀ ਹੁੰਦੀ ਸੀ, ਉਦੋਂ ਮੈਂ ਜ਼ਿਆਦਾ ਵਿਹਲੀ ਹੁੰਦੀ ਸੀ। ਮਤਲਬ ਜਦੋਂ ਆਪਾਂ ਪੜ੍ਹਦੇ ਹੁੰਦੇ ਹਾਂ ਉਦੋਂ ਆਪਾਂ ਨੂੰ ਹੋਰ ਕੰਮ ਨਹੀਂ ਨਾ ਹੁੰਦੇ, ਤਾਂ ਉਦੋਂ ਆਪਾਂ ਇਹੋ ਜਿਹੇ ਕੰਮ ਜ਼ਿਆਦਾ ਕਰ ਲੈਂਦੇ ਹੁੰਦੇ ਹਾਂ। ਪਰ ਹੁਣ ਜਿਹੜੀਆਂ ਹੈਗੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਆ ਜਾਂਦੀਆਂ ਨੇ, ਕੰਮ ਆ ਆਪਦਾ ਬਿਜ਼ਨਸ ਆ ਉਹ ਵੀ ਦੇਖਣਾ, ਘਰ ਦੇ ਕੰਮ ਦੇਖਣੇ ਹੁੰਦੇ ਆ, ਬੱਚਾ, ਠੀਕ ਆ।
ਤਾਂ ਇੱਥੇ ਮੈਂ ਮੰਮੀ ਨੂੰ ਕਹਿ ਰਹੀ ਸੀ, ਮੈਂ ਕਿਹਾ ਮੰਮੀ ਤੁਸੀਂ ਵੀ ਇਹ ਥੈਰੇਪੀ ਲੈ ਲਓ, ਤੁਹਾਨੂੰ ਵੀ ਬਹੁਤ ਰਿਲੈਕਸ ਫੀਲ ਲੱਗੂਗਾ, ਕਿਉਂਕਿ ਗਰਮੀ ਦੇ ਵਿੱਚ ਠੰਡੇ ਪਾਣੀ ਨਾਲ ਤਾਂ ਵੈਸੇ ਹੀ ਵਧੀਆ ਲੱਗਦਾ। ਤੇ 2-3 ਮਿੰਟ ਮੈਂ ਇਹ ਚੀਜ਼ ਕੀਤੀ ਤੇ ਮੈਨੂੰ ਵਧੀਆ ਲੱਗਿਆ। ਤੇ ਇੱਧਰ ਮੰਮੀ ਮੈਨੂੰ ਕਹਿੰਦੇ ਸੀਗੇ, ਮਨਪ੍ਰੀਤ ਵੀ ਚੱਲ ਠੀਕ ਆ, ਮੈਂ ਵੀ ਟਰਾਈ ਕਰਕੇ ਦੇਖੂੰਗੀ, ਫਿਰ ਮੈਂ ਤੈਨੂੰ ਰਿਵਿਊ ਦੂੰ ਵੀ ਕਿਵੇਂ ਲੱਗਿਆ। ਲਓ ਬਈ ਗਾਈਜ਼, ਫੇਸ ਥੈਰੇਪੀ ਹੈ ਜਿਹੜੀ ਆਪਣੀ ਹੋ ਗਈ ਆ, ਠੀਕ ਆ। ਆਈਸ ਕਿਊਬ ਦੇ ਵਿੱਚ ਮੈਂ ਫੇਸ ਆਪਦਾ ਰੱਖਦੀ ਹੁੰਦੀ ਆ, ਉਹ ਆਪਾਂ ਕਰ ਲਿਆ। ਤੇ ਹੁਣ ਆਪਾਂ ਕੀ ਕਰਨਾਗਾ, ਮੈਂ ਥੋੜਾ ਕੁ ਟਾਈਮ ਹੋਰ ਕਰਨੀ ਸੀਗੀ, ਬਟ ਜੁਝਾਰ ਆ ਜਿਹੜਾ, ਇਹ ਦੇਖੋ ਤੁਸੀਂ ਕਿਵੇਂ ਚੁੰਬੜਿਆ ਹੋਇਆ ਗਲ ਨੂੰ। ਇਹਦੇ ਨਾਲ ਲੱਤ ਦੁਖੀ ਜਾਂਦੀ ਆ ਵਿਚਾਰੇ ਦੀ। ਫਿਰ ਇਹ ਕਹਿੰਦਾ ਮੰਮਾ ਮੈਨੂੰ ਉੱਪਰ ਲੈ ਜਾ, ਤਾਂ ਕਰਕੇ ਗਾਈਜ਼ ਫਿਰ ਜੁਝਾਰ ਨੂੰ ਮੈਂ ਰੂਮ 'ਚ ਲੈ ਕੇ ਆਈ ਹਾਂ। ਚਲੋ ਜੁਝਾਰ, ਜੁਝਾਰ, ਕੀ ਹੋ ਗਿਆ ਕਾਕਾ? ਲਓ ਬਈ, ਜੁਝਾਰ ਨੂੰ ਨਵਾਉਣ ਦਾ ਟਾਈਮ ਆ ਗਿਆ। ਨਵਾਤਾ ਜੁਝਾਰ ਨੂੰ ਆਪਾਂ। ਹੁਣ ਜੁਝਾਰ ਦੇ ਆਪਾਂ ਪ੍ਰੋਡਕਟ ਲਾਵਾਂਗੇ। ਮਦਰ ਕੇਅਰ ਦਾ ਯੂਜ਼ ਕਰਾਂਗੇ ਬੇਬੀ ਲੋਸ਼ਨ, ਠੀਕ ਹੈ, ਤੇ ਮਦਰ ਕੇਅਰ ਦਾ ਹੀ ਮੈਂ ਯੂਜ਼ ਕਰੂੰਗੀ ਆਇਲ। ਕੱਲ ਮੈਂ ਇਹਨੂੰ ਨਵਾਇਆ ਨਹੀਂ ਸੀ ਕਿਉਂਕਿ ਇਹਨੂੰ ਬੁਖਾਰ ਸੀ, ਤੇ ਅੱਜ ਮੈਂ ਇਹਨੂੰ ਨਵਾਤਾ। ਹੁਣ ਮੈਂ ਇਹਨੂੰ ਰੈਡੀ ਸ਼ੈਡੀ ਕਰਕੇ ਫਿਰ ਤੁਹਾਨੂੰ ਦਿਖਾਉਣੀ ਆ।
ਲਓ ਵੀ ਮਿੱਤਰੋ, ਆਪਾਂ ਹੋ ਗਏ ਰੈਡੀ। ਮਨਪ੍ਰੀਤ ਨੇ ਰੈਡੀ ਹੋਣਾ। ਸ਼ੀਸ਼ਾ ਸਾਡਾ ਸਾਫ਼ ਕਰਨ ਵਾਲਾ, ਸ਼ੀਸ਼ਾ ਸਾਡਾ ਸਾਫ਼ ਕਰਨ ਵਾਲਾ, ਇਹਨੂੰ ਇਗਨੋਰ ਕਰਿਓ, ਸਹੀ ਹੈ ਨਾ?
ਹਜੇ ਸਮਾਨ ਵੀ ਚੱਕਣਾ ਰੂਮ ਚੋਂ।
ਦੇਖ ਲਾ, ਮੈਂ ਜਿੰਮ ਲਾ ਕੇ ਇੰਨਾ ਕੁਛ ਕਰਕੇ ਆ ਗਿਆ, 12 ਵਜੇ।
ਫਿਰ ਜੁਝਾਰ ਲੇਟ ਸੁੱਤਾ ਰਾਤ ਨੂੰ, ਤੁਹਾਨੂੰ ਤਾਂ ਠਾਇਆ, ਤੁਸੀਂ ਤਾਂ ਠਾ ਕੇ ਸਮਾਇਆਗਾ ਉਹਨੂੰ। ਹੁਣ ਮੈਂ ਆਪਦੀ ਛਾਈਆਂ ਵਾਲੀ ਦਵਾਈ ਲਾ ਰਹੀ ਹਾਂ ਗਾਇਸ। ਪਹਿਲਾਂ ਮੈਂ ਥੈਰੇਪੀ ਲੈਤੀ ਆ ਆਈਜ਼ ਵਾਲੀ।
ਮੈਂ ਰਹਿ ਗਿਆ।
ਤੁਸੀਂ ਫਿਰ ਅੱਜ ਲੇਟ ਸੀਗੇ। ਫਿਰ ਇਸ ਤੋਂ ਬਾਅਦ ਜੁਝਾਰ ਰੋਣ ਲੱਗ ਗਿਆ, ਇਹਨੂੰ ਮੈਂ ਉੱਪਰ ਲਿਆਈ ਤੇ ਇਹਨੂੰ ਮੈਂ ਨਵਾਤਾ, ਨਵਾ ਕੇ ਮੈਂ ਤਿਆਰ ਕਰਤਾ, ਤੁਹਾਨੂੰ ਦਿਖਾਉਣੇ ਆ, ਠੀਕ ਹੈ।
ਉਹ ਬੈਠਾ।
ਤੇ ਹਾਂ, ਉਹ ਬੈਠਾਗਾ ਹੁਣ ਕਾਰਟੂਨ ਦੇਖੀ ਜਾਂਦਾ, ਫੇਰ ਹੀ ਕੱਪੜੇ ਪਵਾਉਂਦਾ ਇਹ ਕਾਰਟੂਨ ਲਵਾ ਕੇ, ਨਹੀਂ ਇਹ ਕੱਪੜੇ ਨਹੀਂ ਪਵਾਉਂਦਾ। ਤੇ ਉਸ ਤੋਂ ਬਾਅਦ ਮੈਂ ਫੇਸ ਵਾਸ਼ ਕੀਤਾ ਆਪਣਾ, ਠੀਕ ਆ। ਫੇਸ ਵਾਸ਼ ਕਰਨ ਤੋਂ ਬਾਅਦ ਜਿਹੜੀ ਮੇਰੀ ਇਹ ਛਾਈਆਂ ਵਾਲੀ ਦਵਾਈ ਹੈ, ਇਹਨੂੰ ਮੈਂ ਗਿੱਲੇ ਫੇਸ ਤੇ ਲਾਉਣੀ ਹੁੰਦੀ ਹੈ। ਤਾਂ ਪਹਿਲਾਂ ਫੇਸ ਸੁੱਕ ਜਾਂਦਾ ਗਾ ਤੇ ਫਿਰ ਇਸ ਤੋਂ ਬਾਅਦ ਮੈਂ ਮਾੜਾ ਜਿਹਾ ਗਿੱਲਾ ਕਰਕੇ ਫੇਸ ਤੇ ਜਿੱਥੇ ਜਿੱਥੇ ਪ੍ਰੋਬਲਮ ਆ, ਤੁਹਾਨੂੰ ਵੀ ਪਤਾ ਲੱਗਦਾ ਉਹ ਕਾਫੀ ਕਵਰ ਹੋ ਗਈਆਂ ਮੇਰੀਆਂ ਪ੍ਰੋਬਲਮਸ ਜਿਹੜੀਆਂ ਸੀਗੀਆਂ। ਤੇ NAIL EXTENSION ਮੈਂ ਦੱਸਿਆ ਸੀ, ਮੈਂ ਕਿਹਾ ਇੰਨੇ ਕਾਮਯਾਬ ਆ, ਮੈਂ ਕੱਲ ਘਰੇ ਆ ਕੇ ਸਾਰਾ ਕੰਮ ਕੀਤਾ A to Z, ਰੋਟੀਆਂ ਤੋਂ ਲਾ, ਕੋਈ ਦਿੱਕਤ ਨਹੀਂ ਹੈਗੀ, ਵਧੀਆ ਕੰਮ ਆ ਕੁੜੀ ਦਾ, ਹਨਾ?
ਚਲ ਮੈਂ ਹੁਣ ਜਾ ਕੇ ਡਾਈਟ ਡੂਟ ਖਾ ਲਾਂ।
ਤੁਸੀਂ ਆਪਣੀ ਜਾ ਕੇ ਡਾਈਟ ਲਓ, ਕਿਉਂਕਿ ਇਹ ਜਿੰਮ ਜੁਆਇਨ ਕਰ ਲਈ ਇਹਨਾਂ ਨੇ, ਜਿੰਮ ਜਾਣ ਲੱਗ ਗਏ। ਜਿਵੇਂ ਮੈਂ ਤੁਹਾਡੇ ਨਾਲ ਫਿੱਟ ਵਿਦ ਮਨਪ੍ਰੀਤ ਵਾਲੇ ਤੇ ਵੀਡੀਓ ਸ਼ੇਅਰ ਕਰ ਰਹੀ ਹਾਂ, ਆਪਾਂ ਹੀ ਫਿੱਟ ਹੋ ਰਹੇ ਹਾਂ ਤੇ ਇਹ ਵੀ ਫਿੱਟ ਹੋ ਰਹੇ ਨੇ। ਇਹ ਕਹਿੰਦੇ ਮੈਂ ਕਿਉਂ ਕਿਸੇ ਨਾਲੋਂ ਘੱਟ ਰਹਾਂ, ਸਾਡਾ ਚੈਲੰਜ ਚੱਲ ਰਿਹਾ ਹਸਬੈਂਡ ਵਾਈਫ ਦਾ।
ਠੀਕ ਆ।
ਚਲੋ ਹੋ ਜਾਓ ਤੁਸੀਂ ਰੈਡੀ ਤੇ ਅਸੀਂ ਆਉਣੇ ਆ ਦੋਨੇ ਮਾਂ ਪੁੱਤ, ਠੀਕ ਆ। ਲਓ ਬਈ, ਦਵਾਈ ਆਪਣੀ ਜਿਹੜੀ ਹੈਗੀ ਆ, ਠੀਕ ਆ, ਉਹ ਅਬਜ਼ਰਵ ਹੋ ਗਈ ਸਕਿਨ ਦੇ ਵਿੱਚ ਤੇ ਹੁਣ ਆਪਾਂ ਸਨਸਕਰੀਨ ਜਿਹੜੀ ਹੈਗੀ ਆ ਉਹ ਯੂਜ਼ ਕਰਾਂਗੇ, ਠੀਕ ਹੈ।
ਇਹ ਨਾ ਪਤਾ ਨਹੀਂ ਕੀ ਹੋ ਜਾਂਦਾ, ਪਤਾ ਨਹੀਂ ਇਹ 'ਚ ਹਵਾ ਜਿਹੀ ਭਰ ਜਾਂਦੀ ਹੈ ਤੇ ਇਹ ਬੜੀ ਮੁਸ਼ਕਲ ਨਾਲ ਨਿਕਲਦੀ ਹੈ। ਫਿਰ ਇਹਨੂੰ ਐਦਾਂ ਖੋਲ੍ਹ ਕੇ ਉਹ ਕਰਨਾ ਪੈਂਦਾ। ਦੇਖੋ ਕਿੰਨੀ ਜ਼ਿਆਦਾ ਪਈ ਹੈ ਇਹਦੇ ਵਿੱਚ ਸਨਸਕਰੀਨ, ਪਤਾ ਨਹੀਂ ਕਿਉਂ ਇਹ ਨਿਕਲਣੋਂ ਹਟ ਜਾਂਦੀ ਹੈ। ਫਿਰ ਆਪਾਂ ਦੇਸੀ ਜੱਟਾਂ ਵਾਲਾ ਜਿਹੜਾ ਨੁਸਖਾ ਉਹ ਅਪਣਾ ਲੈਂਦੇ ਹੁੰਦੇ ਹਾਂ। ਆਹ ਸਨਸਕਰੀਨ ਨਾਲ ਤਾਂ ਨਾ ਮੈਨੂੰ ਪਿਆਰ ਹੀ ਹੋ ਗਿਆ ਇੱਕ ਤਰ੍ਹਾਂ ਦਾ। ਤੁਸੀਂ ਖੁਦ ਹੀ ਦੇਖ ਲਓ ਲਾਈਵ ਕਿੰਨਾ ਅੱਛਾ ਇਹਦਾ ਜਿਹੜਾ ਹੈਗਾ ਰਿਜ਼ਲਟ ਹੈ। ਇਹ ਡਾਕਟਰ ਨੇ ਰੈਕਮੈਂਡ ਕੀਤੀ ਸੀਗੀ। ਬਾਕੀ ਮੇਰਾ ਹੱਥਾਂ ਦਾ ਵੀ ਚੱਲ ਰਿਹਾ ਨਾਲ ਨਾਲ, ਤੇ ਹੱਥਾਂ ਵਾਸਤੇ ਮੈਂ ਤੁਹਾਨੂੰ ਦੱਸੂੰਗੀ, ਮੇਰੇ ਹੱਥ ਬੜੇ ਸਾਫ਼ ਹੋ ਗਏ ਅੱਗੇ ਨਾਲੋਂ। ਪਹਿਲਾਂ ਤਾਂ ਬਾਹਲਾ ਜ਼ਿਆਦਾ ਹੀ ਬੇੜਾ ਗਰਕ ਸੀਗਾ ਮੇਰੇ ਹੱਥਾਂ ਦਾ, ਮੂੰਹ ਦਾ ਵੀ ਹੋ ਹੀ ਗਿਆ ਸੀਗਾ ਇੱਕ ਤਰੀਕੇ ਨਾਲ। ਜਦੋਂ ਤੁਸੀਂ ਮੈਨੂੰ ਕੁਛ ਪੁੱਛਦੇ ਸੀ ਤਾਂ ਵਿੱਚ ਕੁੜੀਆਂ ਕਮੈਂਟ ਵੀ ਕਰ ਦਿੰਦੀਆਂ ਸੀ ਵੀ ਇਹਨੇ ਕੀ ਦੱਸਣਾ, ਇਹਦਾ ਤਾਂ ਆਪਦਾ ਹੀ ਬੜਾ ਫੇਸ ਖਰਾਬ। ਪਰ ਉਹਨਾਂ ਦੇ ਮੂੰਹ 'ਤੇ ਮੈਂ ਚਪੇੜ ਹੀ ਮਾਰੀ ਆ। ਕਿਉਂ? ਕਿਉਂਕਿ ਮੈਨੂੰ ਪਤਾ ਸੀਗਾ ਵੀ ਠੀਕ ਹੈ, ਆਫਟਰ ਪ੍ਰੈਗਨੈਂਸੀ ਯਾਰ, ਆਫਟਰ ਡਿਲੀਵਰੀ ਪਤਾ ਹੁੰਦਾ ਆਪਾਂ ਨੂੰ ਵੀ ਕੋਈ ਨਾ ਕੋਈ ਪ੍ਰੋਬਲਮਸ ਜਿਹੜੀਆਂ ਹੁੰਦੀਆਂ, ਮੇਜਰ ਪ੍ਰੋਬਲਮ ਆ ਜਾਂਦੀਆਂ ਬੰਦੇ ਨੂੰ, ਪਰ ਇਹ ਨਹੀਂ ਹੁੰਦਾ ਵੀ ਉਹਦਾ ਕੋਈ ਹੱਲ ਨਹੀਂ ਹੁੰਦਾ। ਠੀਕ ਹੈ, ਸਭ ਕੁਝ ਕਰ ਸਕਦਾ ਬੰਦਾ ਜੇ ਕਰਨ ਤੇ ਆਵੇ ਤਾਂ ਸਭ ਕੁਝ ਸਹੀ ਹੋ ਜਾਂਦਾ ਹੁੰਦਾ। ਚਲੋ ਜੀ, ਫੇਸ ਤੇ ਆਪਾਂ ਸਨਸਕਰੀਨ ਲਗਾ ਲਈ ਆ। ਹੁਣ 15 ਮਿੰਟ ਤੱਕ ਆਪਾਂ ਰੂਮ 'ਚ ਹੀ ਰਹਿਣਾ, 15 ਮਿੰਟ ਬਾਅਦ ਨੀਚੇ ਜਾਵਾਂਗੇ, ਨੀਚੇ ਜਾ ਕੇ ਖਾਵਾਂਗੇ ਖਾਣਾ। ਤੇ ਹੱਥ ਮੇਰੇ ਬਹੁਤ ਸਾਫ਼ ਹੋ ਗਏ ਅੱਗੇ ਨਾਲੋਂ, ਦੇਖੋ ਤੁਹਾਨੂੰ ਪਤਾ ਲੱਗਦਾ ਹੀ ਹੋਣਾ। ਪਹਿਲਾਂ ਮੇਰਾ ਫੇਸ ਵੱਧ ਗੋਰਾ ਸੀਗਾ ਤੇ ਹੱਥ ਥੋੜ੍ਹੇ ਜਿਹੇ ਹੋ ਗਏ ਸੀ। ਲਓ ਬਈ, ਲੱਗਦੇ ਹੱਥ ਹੁਣ ਆਪਾਂ ਮੇਰੀ ਫੇਵਰੇਟ ਜਿਹੜੀ ਹੈਗੀ ਆ ਲਿਪ ਗਲੋਸ, ਉਹ ਵੀ ਲਗਾ ਲਈਏ। ਬਲੂ ਹੈਵਨ ਦੀ ਆ ਸਿਲਕ ਐਂਡ ਸਟੇਨ। ਇਹ ਤਾਂ ਨਾ ਬਸ ਇਹਦੇ ਨਾਲ ਵੀ ਮੇਰੀ ਮੁਹੱਬਤ ਗੂੜ੍ਹੀ ਹੋਈ ਆ। ਇੰਨੀ ਜ਼ਿਆਦਾ ਘੈਂਟ ਆ, ਇੰਨੀ ਕੁ ਜ਼ਿਆਦਾ ਵਧੀਆ ਹੈਗੀ ਨਾ, ਸਿਰੇ ਹੀ ਗੱਲਬਾਤ ਹੈ ਇਹਦੇ ਵਿੱਚ ਤਾਂ। ਚਲੋ ਜੀ, ਆਪਾਂ ਹੋ ਗਏ ਰੈਡੀ ਸਟੈਡੀ ਤੇ ਹੁਣ ਆਪਾਂ 15 ਮਿੰਟ ਵੇਟ ਕਰਕੇ ਫਿਰ ਜਾਵਾਂਗੇ ਨੀਚੇ। ਖੋਲ੍ਹ ਦੋ ਜੀ ਗੇਟ, ਖੋਲ੍ਹ ਦੋ ਰਣਵਿੰਦਰ ਸਿੰਘ ਜੀ। ਕਿਆ ਬਾਤ ਹੈ, ਅੱਜ ਰਿੱਕੀ ਨੇ ਪਾਈ ਹੈ ਨਵੀਂ ਟੀ-ਸ਼ਰਟ ਤੇ ਇੱਧਰ ਜੁਝਾਰ ਨੇ ਪਹਿਲਾਂ ਹੀ ਲਬੇੜ ਲਈ। ਲੈ ਕੀ ਇਹਦੇ ਮੈਂ ਨਵੇਂ ਕੱਪੜੇ ਪਾ ਕੇ ਕਰੂੰਗੀ। ਘਨੇਰੀਆਂ ਘਨੇਰੀਆਂ ਘਨੇਰੀਆਂ, ਨਾਭੀ ਪਰਨਾ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਲੈ ਵੀ ਮੰਮੀ ਤਾਂ ਇੱਧਰ ਵਿਚਾਰੀ ਕੰਮ 'ਚ ਬਿਜ਼ੀ ਆ। ਲੱਗ ਗਿਆ ਮੰਮੀ ਝੋਨਾ ਆਪਣੇ ਕਿ ਰਹਿੰਦਾ ਹਜੇ? ਲਾਈ ਜਾਂਦੇ, ਕਿੰਨੇ ਦਿਨ ਹੋਰ ਲੱਗਣਾ?
ਬਸ ਅੱਜ ਲਾ
ਨਹੀਂ, ਥੋੜਾ ਘਣਾ ਰਹੂ। ਮੰਮਾ ਕਹਿੰਦੇ ਨਹੀਂ ਲੱਗ ਜਾਊਗਾ, ਕਹਿੰਦੇ ਅੱਜ ਲੱਗ ਹੀ ਜਾਊਗਾ। ਲਓ ਬਈ, ਹੋ ਕੇ ਰੈਡੀ ਸਟੈਡੀ ਗੋ, ਹੁਣ ਆਪਾਂ ਚੱਲੇ ਆਂ ਬੁਟੀਕ ਤੇ। ਲੋ ਬਈ, ਆਪਾਂ ਰੈਡੀ ਹੋ ਗਏ ਆ। ਰਿੱਕੀ, ਆ ਕਿੱਟ ਚੱਕ ਲਿਓ, ਆਹ ਵੀ ਚੱਕ ਲਿਓ ਆਪਣੇ ਮਾਈਕ। ਸਟੈਂਡ ਚੱਕਣਾ? ਸਟੈਂਡ ਚੱਕਣਾ ਨਹੀਂ? ਚੱਕ ਲਓ, ਮੈਂ ਤਾਂ ਕਹਿਣਾ ਜੇ ਚੱਕਣਾ, ਬਾਕੀ ਰਹਿਣ ਦੋ, ਕੱਲ ਨੂੰ ਬਣਾਉਣਾ ਉਹ ਤਾਂ। ਲਓ ਵੀ, ਆਪਾਂ ਚੱਲੇ ਆ ਹੁਣ ਬੁਟੀਕ ਤੇ। ਤਿੰਨੇ ਜਣੇ ਅਸੀਂ ਰੈਡੀ ਹੋ ਗਏ ਆ। ਲੋ ਬਈ ਭੈਣੋ ਭਰਾਵੋ, ਆਪਾਂ ਪਹੁੰਚ ਗਏ ਬੁਟੀਕ ਤੇ। ਇੱਧਰ ਮੈਨੂੰ ਲੱਗਦਾ ਇੱਕ ਪਾਰਸਲ ਆਇਆ ਪਿਆ। ਕਿਹਦੇ ਨਾਮ ਤੇ ਆਇਆ ਹੋਇਆ? ਰਣਵਿੰਦਰ ਸਿੰਘ ਸਿਬੀਆ। ਇਹ ਕੀ ਮੰਗਾਉਂਦੇ ਰਹਿੰਦੇ ਨੇ? ਹੁਣ ਆਪਾਂ ਤੇਰੇ ਵੀਰੇ ਨੂੰ ਕਹਾਂਗੇ। ਹੈ ਵੀਰਪਾਲ, ਗੱਲ ਹੋ ਗਈ, ਪਾਰਸਲ ਤੇ ਪਾਰਸਲ, ਇੰਨੇ ਪੈਸੇ ਕੌਣ ਖਰਚ ਕਰਦਾ ਹੁੰਦਾਗਾ? 4-5 ਦਿਨ ਹੋ ਗਏ ਘੱਟੋ ਘੱਟ ਇਹਨਾਂ ਦੇ ਪਾਰਸਲ ਆਉਂਦਿਆਂ ਨੂੰ। ਜਦੋਂ ਮੇਰਾ ਕੋਈ ਇੱਕ ਪਾਰਸਲ ਆਊ, ਮੇਰੇ ਲਈ ਗਲ ਪੈ ਜਾਂਦੇ ਨੇ। ਲਾਈਟ ਤਾਂ ਨਹੀਂ ਗਈ ਆਪਣੇ ਪੁੱਤਰ? ਨਹੀਂ, ਕੱਲ ਕਹਿੰਦੇ ਸੀ ਵੀ ਸਵੇਰੇ 8 ਵਜੇ ਤੋਂ ਲੈ ਕੇ ਕੱਟ ਲੱਗੂਗਾ 11 ਵਜੇ ਤੱਕ। ਬਸ ਫੇਰ ਨਹੀਂ ਜਾਂਦੀ, ਫਿਰ ਕਿਸੇ ਹੋਰ ਏਰੀਏ 'ਚ ਲੱਗਿਆ ਹੋਣਾਗਾ, ਆਪਣੇ ਆਹ ਵਾਲੇ ਏਰੀਏ 'ਚ ਨਹੀਂ ਲੱਗਿਆ ਹੋਣਾ ਪੁੱਤ। ਲਓ, ਆਉਣ ਦੋ, ਕੋਈ ਗੱਲ ਨਹੀਂ। ਰਿੱਕੀ ਨੂੰ ਖੋਲ ਕੇ ਦੇਖਦੀ ਆ ਮੈਂ ਵੀ ਇਹਦੇ ਵਿੱਚ ਹੈਗੀ ਕੀ ਚੀਜ਼, ਕੀ ਮੰਗਾਇਆਗਾ ਉਹਨਾਂ ਨੇ। ਜਮੀ ਸਰ ਗਿਆ ਆ। ਤੁਹਾਡੇ ਪਾਰਸਲ ਤੇ ਪਾਰਸਲ ਆਈ ਜਾਂਦੇ ਨੇ ਬੁਟੀਕ ਤੇ। ਇਹੋ ਜਿਹੇ ਤੁਸੀਂ ਕੀ ਮੰਗਾਉਂਦੇ ਰਹਿੰਦੇ ਹੋ ਚੀਜ਼ਾਂ?
ਕੀ ਆਇਆ ਹੁਣ?
ਧੋਖਾ ਤਾਂ ਨਹੀਂ ਕਰ ਗਏ ਕਿਤੇ ਅੱਜ ਵੀ ਆਪਣੇ ਨਾਲ?
ਯਾਰ, ਮੈਂ ਹੁਣ ਕੁਝ ਨਹੀਂ ਮੰਗਾਇਆ ਬਾਈ। ਕਿੰਨੇ ਰੁਪਏ ਲੱਗ ਗਿਆ?
ਪੇਮੈਂਟ ਕੀਤੀ ਹੋਈ ਹੈ ਤੁਸੀਂ ਪਹਿਲਾਂ। ਖੋਲ ਕੇ ਦੇਖੋ ਇਹਦੇ ਵਿੱਚ ਕੀ ਆ। ਮੂੰਹ ਲਟਕਾ ਲਿਆ ਹੁਣ। ਕੀ ਆਇਆ? ਖੋਲ ਕੇ ਦੇਖੋ, ਕੁਛ ਤਾਂ ਮੰਗਾਇਆ ਹੋਊ। ਮੈਨੂੰ ਐਂ ਲੱਗਦਾ ਵੀ ਅੱਜ ਰਿੱਕੀ ਤੇ ਕੋਰੀਅਰ ਵਾਲਿਆਂ ਨੇ ਪ੍ਰੈਂਕ ਕਰਤਾ, ਸਕੈਮ ਹੋ ਗਿਆ ਮੈਨੂੰ ਲੱਗਦਾ ਰਿੱਕੀ ਤੁਹਾਡੇ ਨਾਲ। ਮੈਨੂੰ ਲੱਗਦਾ ਅੱਜ ਰਿੱਕੀ ਨਾਲ ਸਕੈਮ ਹੋ ਗਿਆ, ਕਿਉਂਕਿ ਇਹ ਕਹਿੰਦੇ ਆ ਕਿ ਮੈਨੂੰ ਤਾਂ ਡਿਲੀਵਰ ਦੀ ਆਪਸ਼ਨ ਵੀ ਨਹੀਂ ਆਈ, ਪਤਾ ਨਹੀਂ ਕੀ ਮੰਗਵਾਇਆ। ਖੋਲ ਕੇ ਤਾਂ ਦੇਖ ਲਓ, ਦੇਖ ਤਾਂ ਲਈਏ ਵੀ ਕੀ ਮੰਗਵਾਇਆ। ਓ ਮਾਈ ਗੋਡ, ਸਾਡੇ ਨਾਲ ਹੋ ਗਿਆ ਧੋਖਾ ਦਿਨ ਦਿਹਾੜੇ। ਲਿਆਵਾਂ ਕੈਂਚੀ? ਮੈਂ ਲਿਆਉਣੀ ਕਟਰ, ਕਟਰ ਲਿਆਉਣੀ ਆ। ਅੱਜ ਇਸ ਕਟਰ ਦੇ ਨਾਲ ਅਸੀਂ ਆਏ ਹੋਏ ਪਾਰਸਲ ਨੂੰ ਚੂਰ ਚੂਰ। ਲਓ ਦੇਖੋ। ਅੱਛਾ, ਫ੍ਰੀ ਚ ਆਪਾਂ ਨੂੰ ਪਿਆਰ ਬਾਹਲਾ ਕਰਦੇ ਨੇ ਨਾ ਕੋਰੀਅਰ ਵਾਲੇ।
ਕੁਛ ਹੈ ਤਾਂ ਹੈ ਨਹੀਂ।
ਅੱਗੇ ਨੂੰ ਲੈ ਕੇ ਜਾਓ। ਅੱਛਾ, ਖਾਲੀ ਹੈ ਇਹ, ਸੌਰੀ।
ਲਓ, ਕੈਂਚੀ ਨਾਲ ਕੱਟ ਲਓ ਫਿਰ। ਫੜੋ, ਆ ਲਓ, ਕੈਂਚੀ ਨਾਲ ਕੱਟ ਦੋ ਕਿ ਗੱਡੀ ਚਾਬੀ ਨਾਲ? ਕੈਂਚੀ ਨਾਲ ਕੱਟ। ਇੰਤਜ਼ਾਰ ਦੀਆਂ ਘੜੀਆਂ ਖਤਮ ਹੁੰਦੀਆਂ ਹੋਈਆਂ, ਨਾਲੇ ਐ ਨਹੀਂ ਪਤਾ ਖੁੱਲ੍ਹੇ ਤੋਂ ਬਾਅਦ ਰਿੱਕੀ ਨੂੰ ਪਤਾ ਲੱਗ ਜੇ ਵੀ ਹਾਂ ਯਾਰ।
ਹਾਂ, ਕਈ ਵਾਰੀ ਮੈਨੂੰ ਭੇਜ ਦਿੰਦੇ ਇਹ ਗਲਤ ਮਲਤ ਚੀਜ਼।
ਫਿਰ ਪੈਸੇ ਤਾਂ ਇਹਨਾਂ ਨੇ ਲਏ ਨਹੀਂ ਆਪਣੇ ਤੋਂ।
ਫਿਰ ਮੈਂ ਤਾਂ ਦਿੱਤੇ ਵੀ ਨਹੀਂ, ਮੈਂ ਕਟਾਏ ਵੀ ਨਹੀਂ ਕਿਤੇ।
ਇਹ ਵੀ ਨਹੀਂ ਪਤਾ ਹਨਾ ਕੀ ਆ।
ਮਤਲਬ ਆਪਾਂ ਨੇ ਫੇਸਿਸ ਕੈਨੇਡਾ ਵਾਲਿਆਂ ਨੇ ਹੋਰ ਪ੍ਰੋਡਕਟ ਭੇਜਤੇ।
ਦੁਬਾਰੇ? ਓ ਵਾਓ, ਫੇਸਿਸ ਕੈਨੇਡਾ ਨੇ ਦੁਬਾਰੇ ਭੇਜਤੇ ਸੇਮ ਪ੍ਰੋਡਕਟ।
ਜਮਾਂ।
ਸੇਮ ਹੀ ਨੇ। ਮੇਕਅਪ ਦਾ ਸਮਾਨ ਆ ਗਿਆ ਮੇਰਾ ਦੁਬਾਰੇ, ਵਾਓ।
ਇਹਨਾਂ ਨੂੰ ਮੈਨੂੰ ਲੱਗਦਾ ਭੁੱਲ ਗਏ ਉਹ ਦੁਬਾਰੇ ਪ੍ਰਮੋਸ਼ਨ ਦੁਬਾਰੇ ਕਰਾਉਣ ਦੇ ਚੱਕਰ 'ਚ। ਮੈਨੂੰ ਵੀ ਮੈਸੇਜ ਇਹਨਾਂ ਦਾ ਆਇਆ ਪਿਆ ਸੀ।
ਕਾਹਦੇ ਵਾਸਤੇ?
ਵੀ ਫੇਸਿਸ ਕੈਨੇਡਾ ਦੀ ਵੀਡੀਓ ਇੰਨੀ ਤਰੀਕ ਨੂੰ ਲਾਈਵ ਕਰਨੀ ਹੈ। ਇਹਨਾਂ ਨੂੰ ਪੁੱਛੀ ਨਹੀਂ ਕੁਛ, ਕਹਿੰਦੇ ਆਪਾਂ ਤਾਂ ਕਰਤੀ ਸੀ।
ਉਹਨਾਂ ਨੇ ਦੁਬਾਰੇ ਕਰਵਾਉਣੀ ਹੈ?
ਕੀ ਪਤਾ, ਉਹ ਭੇਜੀ ਜਾਂਦੇ ਨੇ।
ਪੁੱਛ ਲਓ ਮਾੜਾ ਜਿਹਾ ਮੈਸੇਜ ਕਰਕੇ।
ਆਏ ਨੇ ਇਹਨਾਂ ਕੋਲੇ ਮੈਨੂੰ ਲੱਗਦਾ।
ਚਲੋ ਪੁੱਛ ਲਓ ਉਹਨਾਂ ਨੂੰ ਮੈਸੇਜ ਕਰਕੇ, ਠੀਕ ਹੈ, ਦੁਬਾਰੇ ਕਰਨੀ ਹੈ ਤਾਂ ਬਈ ਕਰ ਦਾਂਗੇ, ਪਰ ਕਿ ਇਸ ਵਾਰ ਅਸੀਂ ਆਪਦੇ ਹਿਸਾਬ ਨਾਲ ਕਰਾਂਗੇ। ਫੇਸਿਸ ਕੈਨੇਡਾ। ਲਓ ਬਈ ਗਾਇਜ਼, ਹੁਣ ਆਪਾਂ ਇਸ ਤੋਂ ਬਾਅਦ ਬੁਟੀਕ ਤੇ ਆ ਕੇ ਮੈਂ ਲੈਣਾ ਹੁੰਦਾ ਗਾ ਆਪਦਾ ਕੈਪਸੂਲ, ਠੀਕ ਆ, ਆਇਰਨ ਵਾਲਾ। ਇਹ ਆਪਾਂ ਆਪਦਾ ਕੈਪਸੂਲ ਲਵਾਂਗੇ, ਆਇਰਨ ਵਾਲੀ ਗੋਲੀ ਲਵਾਂਗੇ, ਠੀਕ ਹੈ। ਤੇ ਇਸ ਤੋਂ ਥੋੜ੍ਹੇ ਸਮੇਂ ਬਾਅਦ ਆਪਾਂ ਆਹ ਵੀ ਮੈਨੂੰ ਡਾਕਟਰ ਨੇ ਹੀ ਦਿੱਤੀ ਸੀ ਟੈਬਲੇਟ ਆ ਜਿਹੜੀ, ਹੈ ਨਾ, ਵਿਟਾਮਿਨ ਸੀ ਵਾਲੀ। ਇਹ ਟੈਬਲੇਟ ਪਾਣੀ ਦੇ ਵਿੱਚ ਘੋਲ ਕੇ ਲਵਾਂਗੇ। ਅੱਜ ਮੈਂ ਹਲਦੀ ਵਾਲਾ ਨੁਸਖਾ ਫੇਲ ਕਰ ਦੇਣਾ, ਦੇਖੀ ਚੱਲਿਓ ਤੁਸੀਂ, ਹੈ ਨਾ ਵੀਰਪਾਲ? ਦੇਖੋ ਗਾਇਸ, ਮੈਂ ਅੱਜ ਹਲਦੀ ਵਾਲਾ ਨੁਸਖਾ ਫੇਲ ਕਰ ਰਹੀ ਹਾਂ ਆਪਦੀ ਵਿਟਾਮਿਨ ਸੀ ਟੈਬਲੇਟ ਦੇ ਨਾਲ। ਦੇਖੀ ਚੱਲਿਓ ਤੁਸੀਂ। ਇਹ ਖੜ੍ਹ ਜਾਓ, ਪਹਿਲਾਂ ਟੈਬਲੇਟ ਕੱਢੀਏ ਇੱਕ ਆਪਾਂ। ਲਓ ਬਈ, ਆਹ ਟੈਬਲੇਟ ਆ, ਠੀਕ ਆ, ਆਹ ਦੇਖੀ ਚੱਲਿਓ ਤੁਸੀਂ। ਇਹ ਰਿੱਕੀ, ਓ ਵਾਓ, ਕਿੰਨੀ ਸੋਹਣੀ ਵੀਡੀਓ ਬਣੀ ਰਿੱਕੀ ਇਹਦੇ ਨਾਲ, ਹੈਂ?
ਬਣਾਤੀ ਵੀਰਵਾਲ ਵੀਡੀਓ ਓਏ, ਮੈਂ ਵਾਇਰਲ ਹੋ ਗਈ। ਮੈਂ ਤਾਂ ਆਪ ਅੱਜ ਮੈਂ ਆਖਿਆ ਮੈਂ ਵੀ ਕਿਉਂ ਪਿੱਛੇ ਰਹਾਂ, ਪਰ ਮੈਂ ਹਲਦੀ ਨਹੀਂ ਵੇਸਟ ਕੀਤੀ ਗਾਇਜ਼। ਮੈਂ ਆਪਦੀ ਦਵਾਈ ਇਹਦੇ ਵਿੱਚ ਪਾਈ ਹੈ ਤੇ ਮੈਂ ਇਹ ਪੀ ਵੀ ਲੈਣੀ ਆ। ਰਿੱਕੀ, ਵੇਸਟ ਨਹੀਂ ਕੀਤੀ ਮੈਂ ਕੋਈ ਚੀਜ਼। ਐਂ ਦੇਖੋ ਤੁਸੀਂ, ਇੱਕ ਖੁਰ ਗਈ ਸਾਰੀ ਹੈਂ। ਲਓ ਵੀ ਗਾਇਸ, ਤੇ ਆਪਾਂ ਨੂੰ ਭੇਜੇ ਸੀਗੇ ਪ੍ਰੋਡਕਟ ਫੇਸਿਸ ਕੈਨੇਡਾ ਨੇ, ਉਹਨਾਂ ਨੇ ਕਰਵਾਉਣੀ ਆ ਪ੍ਰਮੋਸ਼ਨ ਤੇ ਉਹਦੇ ਵਾਸਤੇ ਉਹਨਾਂ ਨੇ ਭੇਜੇ ਸੀਗੇ। ਚਲੋ, ਤੇ ਹੁਣ ਆਪਾਂ ਚੱਲਦੇ ਆਂ ਕੰਮ ਧੰਦੇ ਕਰਨ, ਠੀਕ ਆ। ਆਪਦੇ ਬੁਟੀਕ ਦੇ ਥੋੜੇ ਜਿਹੇ ਆਪਣੇ ਕੰਮ ਧੰਦੇ ਰਹਿੰਦੇ ਸੀਗੇ ਤਾਂ ਸੋਚਿਆ ਵੀ ਉਹ ਕਰ ਆਈਏ, ਫਿਰ ਉਸ ਤੋਂ ਬਾਅਦ ਆਪਾਂ ਕੰਮ ਨੈਕਸਟ ਦੇਖਾਂਗੇ ਵੀ ਕੀ ਕਰਨਾ। ਅੱਜ ਮੌਸਮ ਆ ਜਿਹੜਾ ਵਧੀਆ ਹੋਇਆ ਪਿਆ, ਮੈਨੂੰ ਲੱਗਦਾ ਵੀ ਮੀਂਹ ਆਊਗਾ ਬਰਨਾਲੇ 'ਚ ਤਾਂ, ਹਨਾ? ਤੁਹਾਡੇ ਕੀ ਵਿਚਾਰ ਆ ਮੀਂਹ ਦੇ?
ਆਊਗਾ, 70-80% ਦਿਖਾ ਰਹੇ ਨੇ। ਅੱਜ ਨਹੀਂ ਤਾਂ ਕੱਲ ਨੂੰ ਆ ਜਾਊਗਾ।
ਜੇ ਅੱਜ ਮੀਂਹ ਆ ਗਿਆ ਫਿਰ ਤਾਂ, ਪਰ ਅੱਜ ਸੈਚਰਡੇ ਆ, ਨਹੀਂ ਤਾਂ ਜਾ ਆਉਂਦੇ ਆ।
ਕਿੱਥੇ?
ਅੰਮ੍ਰਿਤਸਰ ਸਾਹਿਬ।
ਹੋਰ ਯਾਰ, ਹੁਣ 2 ਦਿਨ ਭੀੜ ਬੜੀ।
ਭੀੜ ਬਾਹਲੀ ਹੋਣੀ ਆ ਜਦ ਤਾਂ ਫਿਰ ਆਪਾਂ ਜਾਈਏ, ਰੱਬ ਭਲਾ ਕਰੇ, ਹਨਾ, ਮੰਗਲਵਾਰ ਬੁੱਧਵਾਰ, ਹਨਾ, ਉਦੋਂ ਛੁੱਟੀਆਂ ਵੀ ਖਤਮ ਹੋ ਜਾਣਗੀਆਂ, ਉਦੋਂ ਦੇਖਾਂਗੇ ਫਿਰ, ਨਹੀਂ ਤਾਂ।
ਉਦੋਂ ਹੀ ਚੱਲਾਂਗੇ।
ਲਓ ਬਈ ਗਾਇਸ, ਕੰਮ ਧੰਦੇ ਨਿਬੇੜ ਕੇ ਆਪਾਂ ਪਹੁੰਚ ਗਏ ਬੁਟੀਕ ਤੇ। ਤੇ ਜੁਝਾਰ ਖੇਡੀ ਜਾਂਦਾ ਗਾ, ਤੰਗ ਕਰੀ ਜਾਂਦਾ ਗਾ ਫਿਲਹਾਲ ਤਾਂ। ਬਾਹਲੀ ਨੌਟੰਕੀ ਕਰਦਾ, ਬਾਹਲੀ ਜ਼ਿਆਦੇ। ਚਲੋ, ਹੁਣ ਆਪਾਂ ਜਿਹੜੇ ਹੈਗੇ ਆ ਆਪਣੇ ਕੰਮ ਧੰਦੇ ਬਹੁਤ ਸਾਰੇ ਹੋਰ ਵੀ ਪਏ ਨੇ ਜਿਹੜੇ ਬੁਟੀਕ ਤੇ ਕਰਨੇ ਆ, ਤਾਂ ਆਪਾਂ ਵਲੌਗ ਦੀ ਸਮਾਪਤੀ ਇੱਥੇ ਹੀ ਕਰਦੇ ਆਂ। ਫਿਰ ਆਪਦੇ ਕੰਮ ਧੰਦੇ ਨਿਬੇੜ ਲਈਏ। ਮਿਲਦੇ ਆ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ, ਠੀਕ ਆ। ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ। ਤੇ ਸੋਹਣੇ ਸੋਹਣੇ ਸੂਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵਧੀਆ ਵਧੀਆ ਵੀਡੀਓਜ਼ ਦੇਖਣ ਦੇ ਲਈ। ਤਦ ਤੱਕ ਲਈ ਬਾਏ ਬਾਏ, ਕੱਲ ਨੂੰ ਮਿਲਦੇ ਆ।